ਤਾਂ ਮਜੀਠਾ ਵਿਖੇ ਬੀਤੀ 13 ਅਪ੍ਰੈਲ ਨੂੰ ਪੈਟਰੋਲ ਪੰਪ ਤੇ ਗੋਲੀਬਾਰੀ ਕਰਨ ਵਾਲੇ 3 ਆਰੋਪੀਆਂ ਤੋਂ 2 ਪੁਲਿਸ ਨੇ ਕਾਬੂ ਕਰ ਲਏ ਨੇ। ਤਾਂ ਮਜੀਠਾ ਦੇ ਪਿੰਡ ਠਰੀਵਾਲ ਵਿਖੇ ਹੋਏ ਐਨਕਾਊਂਟਰ ਦੇ ਵਿੱਚ 2 ਗੈਂਗਸਟਰ ਜ਼ਖਮੀ ਹੋ ਗਏ ਨੇ। ਤਾਂ ਅਕਾਲੀ ਦਲ ਦੇ ਆਗੂ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਜੋਧ ਸਿੰਘ ਸਮਰਾ ਦੇ ਪੈਟਰੋਲ ਪੰਪ ਉੱਤੇ ਇਹਨਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਸੀ। ਤਾਂ ਕਾਬੂ ਕੀਤੇ ਗਏ ਦੋਸ਼ੀਆਂ ਦੀ ਪਹਿਚਾਣ ਅਮਰਵੀਰ ਸਿੰਘ ਅਤੇ ਆਕਾਸ਼ਦੀਪ ਸਿੰਘ ਵਾਸੀ ਨੌਸ਼ਹਿਰਾ ਵਜੋਂ ਹੋਈ ਹੈ। ਤਾਂ ਦੋਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਮਜੀਠਾ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਦਾਖਲ ਕਰਵਾਇਆ ਗਿਆ।
13/4/25 ਨੂੰ ਵਿਸਾਖੀ ਵਾਲੇ ਦਿਨ ਕਲੇਰ ਪੈਟਰੋਲ ਪੰਪ ਦੇ ਉੱਪਰ ਇੱਕ ਖੋਹ ਦੀ ਇੰਸੀਡੈਂਟ ਦੇ ਦੌਰਾਨ ਫਾਇਰਿੰਗ ਹੋਈ ਸੀ, ਜਿਹਦੇ ਵਿੱਚ ਗੌਤਮ ਨਾਂ ਦੇ ਇੱਕ ਪੈਟਰੋਲ ਪੰਪ ਦੇ ਕਰਮਚਾਰੀ ਦੀ ਮੌਤ ਹੋ ਗਈ ਸੀ ਤੇ ਅਮਿਤ ਨਾਂ ਦਾ ਜਿਹੜਾ ਕਰਮਚਾਰੀ ਸੀ ਉਹ ਜ਼ਖਮੀ ਹੋ ਗਿਆ, ਜਿਸ ਦੇ ਉੱਤੇ FIR number 24 Majitha ਥਾਣਾ ਦੇ ਵਿੱਚ ਦਰਜ ਕੀਤੀ ਗਈ ਸੀ। ਮਾਨਯੋਗ DI ਸਾਹਿਬ ਬਾਰਡਰ ਰੇਂਜ ਤੇ SSP ਸਾਹਿਬ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਉਸ ਦਿਨ ਤੋਂ ਜਿਹੜੀ ਆ ਇਸ ਦੇ ਵਿੱਚ ਜਿਹੜੀ ਆ ਭਾਲ ਕੀਤੀ ਜਾ ਰਹੀ ਸੀ ਦੋਸ਼ੀਆਂ ਦੀ। ਅੱਜ SHO Majitha Prabhjit Singh ਨੂੰ ਇਸ ਘਟਨਾ ਦੇ ਸੰਬੰਧ ਦੇ ਵਿੱਚ ਕੋਈ ਠੋਸ ਜਾਣਕਾਰੀ ਮਿਲੀ ਸੀ ਕਿ ਇਸ ਘਟਨਾ ਨਾਲ ਸੰਬੰਧਿਤ ਦੋ ਦੋਸ਼ੀ ਆਕਾਸ਼ਦੀਪ ਸਿੰਘ ਉਰਫ ਬੂਟਾ ਤੇ ਅਰਸ਼ਦੀਪ ਸਿੰਘ ਉਰਫ ਰਘੂ ਵਾਸੀ ਨੌਸ਼ਹਿਰਾ, ਇਹ ਨੌਸ਼ਹਿਰਾ ਨੰਗਲੀ ਜਿਹੜਾ ਅੰਮ੍ਰਿਤਸਰ ਦੇ ਕੋਲ ਸਥਿਤ ਆ, ਉੱਥੋਂ ਦੇ ਵਸਨੀਕ ਜਿਹੜੇ ਦੋਸ਼ੀ ਆਪਣੇ ਸਾਥੀਆਂ ਦੇ ਨਾਲ ਫਿਰ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਲਈ ਇਲਾਕੇ ਦੇ ਵਿੱਚ ਫਿਰ ਰਹੇ, ਜਿਸ ਤੇ ਅੱਜ ਨਹਿਰ ਭੰਗਾਲੀ ਦੇ ਉੱਪਰ ਨਾਕੇਬੰਦੀ ਕੀਤੀ ਗਈ ਸੀ ਇਹਨਾਂ ਦੀ ਭਾਲ ਵਿੱਚ, ਜਿਸ ਦੇ ਉੱਤੇ ਜਦੋਂ ਇਹਨਾਂ ਨੂੰ ਰੋਕਿਆ ਗਿਆ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਫਾਇਰਿੰਗ ਕੀਤੀ।
ਨੌਸ਼ਹਿਰਾ ਕਿਹੜਾ ਜੀ?
ਜਵਾਬੀ ਫਾਇਰਿੰਗ ਦੇ ਵਿੱਚ ਦੋਨੋਂ ਦੋਸ਼ੀ ਆਕਾਸ਼ਦੀਪ ਸਿੰਘ ਤੇ ਅਰਸ਼ਦੀਪ ਰਘੂ ਦੋਨੋਂ ਜਿਹੜੇ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਇਲਾਜ ਵਾਸਤੇ ਸਿਵਲ ਹਸਪੀਟਲ ਮਜੀਠਾ ਦਾਖਲ ਕਰਾ ਦਿੱਤਾ ਗਿਆ ਹੈ।
ਤੇ ਕਿੰਨੇ ਫਾਇਰ ਹੋਏ? ਆਪਣਾ ਕੋਈ ਪੁਲਿਸ ਵਾਲਾ ਵੀ ਕੋਈ ਜ਼ਖਮੀ ਹੋਇਆ?
ਇਹ ਨਹੀਂ, ਇਹਦੇ ਵਿੱਚ ਗੱਡੀ ਦੇ ਵਿੱਚ ਗੋਲੀ ਲੱਗੀ ਹੈ ਸਾਡੀ ਵਿੱਚ, ਤੇ ਕਾਫੀ ਜਿਹੜੇ ਇਹਦੇ ਵਿੱਚ ਤਕਰੀਬਨ 8 ਤੋਂ 10 ਜਿਹੜੇ ਰੌਂਦ ਆ ਫਾਇਰ ਹੋਏ ਆ ਦੋਨਾਂ ਸਾਈਡਾਂ ਤੋਂ।
ਸਰ ਜੀ, ਉਹ ਕਿਹਦੇ 'ਤੇ ਆ ਰਹੇ ਸਰ ਉਹ?
ਉਹ ਪਲਸਰ ਮੋਟਰਸਾਈਕਲ ਜਿਹਦੇ ਵਿੱਚ ਉਹਨਾਂ ਨੇ ਉਸ ਦਿਨ ਘਟਨਾ ਨੂੰ ਅੰਜਾਮ ਦਿੱਤਾ ਸੀ, ਉਸੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀ।
ਸਰ, ਦੋ ਜਣੇ ਸੀ ਜਾਂ ਤਿੰਨ ਜਣੇ ਸੀ ਸਰ?
ਨਹੀਂ, ਇਹ ਤੇ ਮੌਕੇ ਤੇ ਸਾਡੇ ਜਿਹੜੇ ਆ ਦੋ ਜਣੇ ਅੱਜ ਜਿਹੜੇ ਆ ਕਾਬੂ ਆਏ ਆ, ਬਾਕੀ ਜਿਹੜੇ ਅਲੱਗ-ਅਲੱਗ ਮੋਟਰਸਾਈਕਲਾਂ ਤੇ ਘੁੰਮ ਰਹੇ ਸੀ। ਬਾਕੀ ਦੋਸ਼ੀਆਂ ਬਾਰੇ ਜਿਹੜੀ ਇਹਨਾਂ ਕੋਲ ਪੁੱਛਗਿੱਛ ਹੁਣ ਕੀਤੀ ਜਾਊਗੀ ਇਲਾਜ ਤੋਂ ਬਾਅਦ, ਤੇ ਬਾਕੀ ਜਿਹੜੀ ਵੀ ਕੋਈ ਕਾਰਵਾਈ ਹੈ ਕਾਨੂੰਨੀ ਉਹ ਕੀਤੀ ਜਾਊਗੀ।
ਸਰ, ਪਹਿਲਾਂ ਵੀ ਕੋਈ ਉਹਨਾਂ ਦੇ ਮੁਕੱਦਮੇ ਦਰਜ ਹੈ?
ਇਹ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਬਾਰੇ ਅਜੇ ਜਿਹੜਾ।
ਸਰ, ਕੋਈ ਪਿਸਟਲ ਉਹਨਾਂ ਕੋਲ ਬਰਾਮਦ ਹੋਇਆ ਜੀ?
ਹਾਂ, ਇਹਨਾਂ ਦੇ ਕੋਲੋਂ ਜਿਹੜੇ ਦੋ ਕੰਟਰੀ ਮੇਡ ਜਿਹੜੇ ਦੋ ਪਿਸਟਲ ਬਰਾਮਦ ਹੋਏ ਆ ਤੇ ਇੱਕ ਪਲਸਰ ਮੋਟਰਸਾਈਕਲ ਮੌਕੇ ਤੋਂ ਬਰਾਮਦ ਹੋਇਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਮੁੱਢਲੀ ਤਫਤੀਸ਼ ਦੇ ਵਿੱਚ ਇਹੋ ਸਾਹਮਣੇ ਆਇਆ ਵੀ ਇਹ ਜਿਹੜੇ ਆ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸੀ ਪਹਿਲਾਂ ਵੀ, ਤੇ ਜਿਸ ਦਿਨ ਇਹ ਘਟਨਾ ਵਾਪਰੀ ਆ, ਇਹ ਜਦੋਂ ਪੈਟਰੋਲ ਪੰਪ ਦੇ ਉੱਪਰ ਆਏ ਆ ਤੇ ਉੱਥੇ ਜਿਹੜੀ ਆ ਇਹਨਾਂ ਦੀ ਜਿਹੜੀ ਉਹਨਾਂ ਦੇ ਮੁਲਾਜ਼ਮਾਂ ਦੇ ਨਾਲ ਹੱਥੋਂ ਪਾਈ ਹੋ ਗਈ ਆ, ਤੇ ਉਸੇ ਦੌਰਾਨ ਹੀ ਇਹਨਾਂ ਨੇ ਫਾਇਰ ਕੀਤੇ ਆ, ਜਿਹਦੇ ਵਿੱਚ ਜਿਹੜਾ ਗੌਤਮ ਹੈ ਉਹਦੀ ਮੌਤ ਹੋਈ ਹੈ ਤੇ ਅਮਿਤ ਜ਼ਖਮੀ ਹੋਇਆ।
ਸਰ, ਇਹ ਖੋਹ ਕਰਨ ਆਏ ਸੀ ਜਾਂ ਸਿੱਧਾ ਡਾਇਰੈਕਟ ਹੀ ਮਾਰਨ ਆਏ ਸੀ ਉਹਨਾਂ ਨੂੰ?
ਨਹੀਂ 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 ਨਹੀਂ, ਇਹਦੇ ਵਿੱਚ ਕੋਈ ਵੀ ਡਾਇਰੈਕਟ ਮਾਰਨ ਵਾਲੀ ਗੱਲ ਜਿਹੜੀ ਆ ਉਹ ਨਹੀਂ ਹੈ। ਇਹ ਜਿਹੜੇ ਦੋਸ਼ੀ ਆ।